ਜੇ ਗੱਲ ਕਰੀਏ ਤਾਂ ਕਿਸਾਨਾਂ ਨੂੰ ਸਭ ਤੋਂ ਵੱਧ ਪਿਆਰ ਕਹਿੰਦੇ ਆ ਕਿ ਆਪਣੇ ਟਰੈਕਟਰ ਕੀਮਤੀ ਸੰਦ ਵੀ ਹੈ ਔਰ ਖੇਤੀਬਾੜੀ ਵਾਹੀ ਜਿਹੜੀ ਹੈ ਉਹ ਵੀ ਕਿਸਾਨ ਆਪਣੇ ਟਰੈਕਟਰਾਂ ਦੇ ਨਾਲ ਕਰਦਾ ਹੈ। ਤਾਂ ਇਹ ਤਸਵੀਰ ਤੁਹਾਨੂੰ ਦਿਖਾਉਣੇ ਆ, ਸ਼ੰਭੂ ਬਾਰਡਰ ਦੀ ਇੱਕ ਤਸਵੀਰ ਹੈ ਜਿੱਥੇ ਟਰੈਕਟਰ ਟਰਾਲੀ ਤੁਹਾਨੂੰ ਦਿਖਾਉਣੀ ਹੈ ਜਿਹੜੀ ਕਿ ਵੱਡੀ ਵੱਡੀ ਗੱਡੀਆਂ ਨੂੰ ਵੀ ਫੇਲ ਕਰ ਦਿੰਦੀ ਹੈ। ਐਨ ਰੀਝ ਲਾ ਕੇ ਕਿਸਾਨਾਂ ਨੇ ਬਣਾਈ ਹੈ, ਕਿਸਾਨ ਬੈਠੇ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਟਰਾਲੀ ਦਿਖਾਉਣੀ ਹੈ ਵੀ ਐਨ ਪੂਰੀ ਓਕੇ ਰਿਪੋਰਟ ਬਣਾਈ ਹੈ। ਟਾਈਮ ਪੀਸ ਜਿਹੜਾ ਆ ਉਹ ਲਾਇਆ ਹੋਇਆ ਕਿ ਸਮਾਂ ਵੀ ਸਾਨੂੰ ਪਤਾ ਲੱਗੂਗਾ। ਔਰ ਇਹ ਸਭ ਤੋਂ ਪਹਿਲਾਂ ਤੁਸੀਂ ਇਹ ਬਾਹਰਲੀ ਲੁੱਕ ਦੇਖੋ ਕਿੰਨਾ ਸੋਹਣਾ, ਇੱਥੇ ਗਰਾਸ ਸ਼ੀਟਾਂ ਲਾਈਆਂ ਨੇ ਔਰ ਸਾਡੇ ਕਿਸਾਨ ਵੀਰ ਅੰਦਰ ਬੈਠੇ ਨੇ, ਐਨ ਹੌਸਲੇ ਬੁਲੰਦ ਨੇ, ਬਾਰਡਰ ਤੇ ਡਟੇ ਆ। ਤਾਂ ਇਹ ਰੈਬਰ ਪਾਣੀ ਪੀਣ ਵਾਲਾ ਇਹ ਰੱਖਿਆ ਹੋਇਆ ਆ, ਬੂਟ ਵਗੈਰਾ ਰੱਖ ਸਕਦੇ ਜੇ, ਇਹ ਵੀ ਪ੍ਰੋਪਰ ਇਹਨਾਂ ਇੱਕ ਜਿਹੜੀ ਰੱਖੀ ਹੋਈ ਹੈ। ਇੱਧਰ ਸਟੈਪ ਚੜਨ ਨੂੰ ਬੜੇ ਵਧੀਆ ਗਰਾਸ ਸ਼ੀਟਾਂ ਦੇ ਨਾਲ ਬਣਾਏ ਆ ਕਿ ਬਜ਼ੁਰਗ ਨੇ ਵੀ ਚੜਨਾ ਤੇ ਕਿਸੇ ਵੀ ਤਰੀਕੇ ਦੀ ਤਕਲੀਫ ਨਾ ਆਵੇ। ਤਾਂ ਵਿੱਚ ਬੈਠੇ ਹੋਏ ਨੇ, ਕਿਸਾਨੀ ਦੇ ਝੰਡੇ ਮੋਢਿਆਂ ਤੇ ਨੇ ਤੇ ਬਹੁਤ ਸੋਹਣੀ ਟਰਾਲੀ ਬਣਾਈ ਗਈ ਆ, ਪੀਸੀ ਕਰਾਈ ਹੈ ਔਰ ਐਲ ਸੀ ਡੀ ਵੀ ਵਿੱਚ ਲਾਈ ਆ, ਮਨੋਰੰਜਨ ਦਾ ਵੀ ਧਿਆਨ ਆ। ਗੱਲਬਾਤ ਕਰਦੇ ਆ। ਹਾਂਜੀ ਬਈ ਬਾਬਿਓ, ਕੀ ਹਾਲ ਚਾਲ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਮੈਂ ਨਾ ਦੇਖ ਰਿਹਾ ਸੀਗਾ ਵੀ ਟਰਾਲੀ ਬਹੁਤ ਸੋਹਣੀ ਬਣਾਈ ਆ। ਜਿੱਦਾਂ ਮੈਂ ਗੱਲ ਕੀਤੀ ਵੀ ਸਭ ਤੋਂ ਵੱਧ ਪਿਆਰ ਕਿਸਾਨਾਂ ਨੂੰ ਆਪਣੇ ਸੰਦਾਂ ਨਾਲ ਹੁੰਦਾ ਆ, ਹਨਾ? ਤੇ ਦੇਖ ਸਕਦਾ ਤਾਂ ਬਹੁਤ ਐ ਚਿੱਬ ਕੱਢੇ ਆ ਟਰਾਲੀ ਦੇ।
ਹਾਂਜੀ ਬਿਲਕੁਲ ਜੀ, ਅਸੀਂ ਮਤਲਬ ਇਹਦੇ ਵਿੱਚ ਸਾਰੀ ਸੁਵਿਧਾ ਵਾ, ਬਾਹਰ ਤੁਸੀਂ ਵੇਖ ਹੀ ਲਿਆ, ਜਿਵੇਂ ਕਿ ਅਸੀਂ ਟੈਂਪਰੇਚਰ ਵਾਲਾ ਪੱਖੇ ਲਾਏ ਹੋਏ, ਗਰਮੀ ਦੀ ਸੁਵਿਧਾ ਦੇ ਵਿੱਚ ਜਾਲੀ ਲਾਈ ਹੋਈ ਆ ਹਵਾ ਕ੍ਰੋਸਿੰਗ ਦੇ ਵਾਸਤੇ, ਪੀਵੀਸੀ ਕਰਾਈ ਹੋਈ ਆ, ਬਕਾਇਦਾ ਲਾਈਟਾਂ ਲਗਾਈਆਂ ਹੋਈਆਂ, ਇਨਵਰਟਰ ਦਾ ਪ੍ਰਬੰਧ ਆ ਪੂਰਾ। ਅਸੀਂ ਇਹਦੇ ਵਿੱਚ ਡਿਸ਼ ਦਾ ਚਾਰਜਰ ਪੁਆਇੰਟ ਹੈ ਸਾਰਾ, ਮਤਲਬ ਐਲ ਸੀ ਡੀ ਦਾ, ਜਿੰਨੀ ਖਬਰ ਆਲ ਇੰਡੀਆ ਦੀ ਅਸੀਂ ਰਾਤ ਨੂੰ ਸਾਡੇ ਬਜ਼ੁਰਗ ਜਿਹੜੇ ਆ, ਸਾਡੇ ਪ੍ਰਧਾਨ ਸਾਹਿਬ ਇੱਥੇ ਸੁਣਦੇ ਆ ਬਹਿ ਕੇ।
ਹੂੰ ਅੱਛਾ, ਤਾਂ ਬਿਲਕੁਲ ਮੈਂ ਕੈਮਰਾਮੈਨ ਨੂੰ ਵੀ ਕਹੂੰਗਾ ਕਿ ਇੱਕ ਵਾਰੀ ਦਿਖਾਇਆ ਜਾਵੇ ਤਸਵੀਰ।
ਹਾਂਜੀ।
ਜਿੱਦਾਂ ਇਹਨਾਂ ਕਿਹਾ ਕਿ ਐਲਸੀਡੀਆਂ ਇਨਵੇਟਰ ਤੱਕ ਟਰਾਲੀ ਦੇ ਵਿੱਚ ਲਾਏ ਆ, ਇੱਧਰ ਸ਼ੀਸ਼ੇ ਲੱਗੇ ਆ ਵੀ ਪੱਗਾਂ ਸਜਾਉਣੀਆਂ ਨੇ, ਇੱਧਰ ਪੱਗਾਂ ਸਜਾਈਆਂ ਜਾਣਗੀਆਂ, ਮੁੱਛਾਂ ਨੂੰ ਵੱਟ ਦਿੱਤੇ ਜਾਣੇ ਆ ਔਰ ਇਹ ਬੋਤਲਾਂ ਰੱਖਣ ਨੂੰ ਬੜੇ ਵਧੀਆ ਸਟੈਂਡ ਬਣਾਏ ਆ, ਪੱਖੇ ਪੁੱਖੇ ਲਾਏ ਹਨ।
ਹਾਂਜੀ, ਇਹ ਪਾਣੀ ਦੀ ਸੁਵਿਧਾ ਵਾ ਜੀ, ਅਸੀਂ ਆਪਣੇ ਆਪਣੇ ਬੁਰਸ਼ ਰੱਖਣ ਵਾਸਤੇ, ਤੇਲ ਰੱਖਣ ਵਾਸਤੇ ਆਪਦਾ ਤਿਆਰੀ ਦਾ ਜਿਹੜਾ ਪੂਰਾ ਬੰਦੋਬਸਤ ਹੈ। ਜਿਹੜਾ ਸੀਸੇ ਬਕਾਇਦਾ ਅਸੀਂ ਇੱਕ ਸੀਸਾ ਲੱਗਿਆ ਆ, ਬਾਕੀ ਸੀਸੇ ਉਤਾਰ ਕੇ ਰੱਖੇ ਹੋਏ ਆ। ਅਸੀਂ ਕੱਲੇ ਕੱਲੇ ਦੀ ਸੀਟ ਦੇ ਉੱਤੇ ਸੀਸਾ ਲਾ ਦਿੰਦੇ ਆਪਣੇ ਆਪਣੇ ਬਿਸਤਰੇ ਦੇ ਉੱਤੇ। ਸਵੇਰੇ ਜਿਹੜਾ ਤਿਆਰ ਹੋਣਾ, ਮੁੱਛਾਂ ਨੂੰ ਵੱਟ ਦੇਣੇ, ਪੱਗਾਂ ਸਜਾਉਣੀਆਂ ਵਾ, ਐ ਪੂਰਾ ਟੌਰ ਸ਼ੌਰ ਕੱਢ ਕੇ ਫਿਰ ਅਸੀਂ ਸਟੇਜ ਵੱਲ ਨੂੰ ਜਾਂਦੇ ਹਾਂ ਅੱਗੇ ਨੂੰ, ਜਦੋਂ ਸਾਡੇ ਆਗੂ ਸਾਨੂੰ ਹੁਕਮ ਦਿੰਦੇ ਆ ਤੇ ਪੂਰਾ ਮੁੱਛਾਂ ਨੂੰ ਤਾ ਦਿੰਦੇ ਹੋਏ ਅਸੀਂ ਸਿੰਘੂ ਬਾਰਡਰ ਵੱਲ ਨੂੰ ਵੱਧਦੇ ਆ। ਜੋ ਅੱਜ ਵੀ ਤੁਹਾਨੂੰ ਪਤਾ ਸਾਡੀ ਮੀਟਿੰਗ ਪੰਜ ਵਜੇ ਤੱਕ ਚੱਲ ਰਹੀ ਆ ਕਿਸਾਨ ਆਗੂਆਂ ਦੀ। ਉਹ ਮੀਟਿੰਗ ਤੋਂ ਬਾਅਦ ਅਸੀਂ ਐ ਸ਼ਾਂਤਮਈ ਢੰਗ ਦੇ ਨਾਲ ਬੈਠੇ ਆ। ਜੋ ਸਾਡਾ ਪੰਜ ਵਜੇ ਤੋਂ ਬਾਅਦ ਸਾਡੇ ਆਗੂ ਸਾਨੂੰ ਹੁਕਮ ਦੇਣਗੇ, ਉਹਦੇ ਹੁਕਮ ਦੀ ਅਸੀਂ ਪਾਲਣਾ ਕਰਦੇ ਹੋਏ ਅੱਗੇ ਨੂੰ ਅਸੀਂ ਜੋਰਾ ਜਬਰੀ ਦੇ ਨਾਲ ਵਧਾਂਗੇ।
ਹੂੰ ਬਾਬਾ ਜੀ, ਕਿੱਦਾਂ ਦੇਖਦੇ ਆ, ਕੱਲ ਦਾ ਬੜੇ ਗੋਲੇ ਗਾਲੇ ਸੁੱਟੇ ਜਾ ਰਹੇ ਆ, ਆਪਣੇ ਕਿਸਾਨ ਵੀਰ ਵੀ ਚੱਲ ਬਹੁਤ ਜ਼ਖਮੀ ਹੋਏ ਆ, ਪਰ ਹੌਸਲੇ ਫਿਰ ਵੀ ਬੁਲੰਦ ਆ।
ਬਹੁਤ ਚੜ੍ਹਦੀ ਕਲਾ ਸਿੰਘ ਹੈ ਜੀ, ਜਿੰਨੇ ਮਰਜ਼ੀ ਬੰਬ ਸੁੱਟਣ, ਜੋ ਮਰਜ਼ੀ ਕਰ ਲੈਣ, ਸਿੰਘ ਜਿਹੜੇ ਆ ਚੜ੍ਹਦੀ ਕਲਾ ਦੇ ਵਿੱਚ ਆ, ਅੱਗੇ ਨੂੰ ਵਧਣ ਡਏ ਆ। ਤੇ ਇਹ ਨਹੀਂ ਵੀ ਜਾਂ ਕੋਈ ਕਿਸੇ ਦੇ ਹੌਸਲੇ ਨੀਵੇਂ ਨਹੀਂ ਗੇ, ਅਸੀਂ ਹੌਸਲੇ ਚੜ੍ਹਦੀ ਕਲਾ ਦੇ ਵਿੱਚ ਆ, ਜਿੰਨਾ ਮਰਜ਼ੀ ਤਸੱਦਦ ਕਰ ਲੇ, ਜਿੰਨੇ ਮਰਜ਼ੀ ਬੰਬ ਸੁੱਟ ਲੈਣ ਸਰਕਾਰ। ਅੱਜ ਮੀਟਿੰਗ ਚੱਲ ਰਹੀ ਆ, ਜੇ ਕੋਈ ਹੱਲ ਨਿਕਲਦਾ ਠੀਕ ਆ, ਨਹੀਂ ਨਿਕਲਦਾ ਤਾਂ ਵੀ ਅਸੀਂ ਦਿੱਲੀ ਵੱਲ ਨੂੰ ਕੂਚ ਕਰਾਂਗੇ, ਭਾਵੇਂ ਜੋ ਮਰਜ਼ੀ ਸਾਡੇ ਬੰਬ ਸੁੱਟਣ, ਗੋਲੀਆਂ ਚਲਾ ਲੈਣ ਤੇ ਜੋ ਮਰਜ਼ੀ ਕਰ ਲੈਣ। ਅਸੀਂ ਛੇ ਮਹੀਨਾ ਮਗਰ ਟਰਾਲੀ ਸਾਡੇ ਇੱਕ ਪਈ ਆ, ਇਹ ਟਰਾਲੀ ਅਸੀਂ ਬਹਿਣ ਉੱਠਣ ਵਾਸਤੇ ਬਣਾਈ ਆ ਤੇ ਮਗਰ ਟਰਾਲੀ ਆ, ਇਹਦੇ ਵਿੱਚ ਸਾਡੇ ਕੋਲ ਛੇ ਮਹੀਨੇ ਦਾ ਰਾਸ਼ਨ ਆ, ਜੋ ਗੰਢਾ ਟੋਟਾ, ਜੋ ਸਬਜ਼ੀ ਆ, ਪਾਣੀ ਜੋ ਵੀ ਆ। ਬਈ ਇੱਥੇ ਇਸ ਵਕਤ ਅਸੀਂ ਖੋਲੀ ਨਹੀਂ ਇਹ ਟਰਾਲੀ। ਸਾਨੂੰ ਇੱਥੇ ਸੰਗਤਾਂ ਦਾ ਐਡਾ ਸਹਿਯੋਗ ਹੈ ਵੀ ਆਸੇ ਪਾਸੇ ਦੇ ਪਿੰਡਾਂ ਦੇ ਵਿੱਚੋਂ ਜਿੰਨਾ ਦੁੱਧ ਕੀ ਐਰਾ ਵਗੈਰਾ ਜੋ ਸਬਜ਼ੀਆਂ ਖਾਣ ਪੀਣ ਨੂੰ ਸਾਨੂੰ ਇਹ ਟਰਾਲੀ ਦੇ ਵਿੱਚੋਂ ਅਸੀਂ ਇੱਕ ਚੀਜ਼ ਨਹੀਂ ਵਰਤੀ ਆਈ ਸੀ। ਇਹ ਅਸੀਂ ਰੱਖਿਆ ਛੇ ਮਹੀਨੇ ਵਾਸਤੇ। ਜਿੱਦਣ ਇੱਥੋਂ ਸਾਨੂੰ ਜਾਣਾ ਪਊ ਅੱਗੇ, ਅਸੀਂ ਅੱਗੇ ਜਾ ਕੇ ਜਿੱਥੇ ਸਾਡਾ ਮੋਰਚਾ ਪੱਕਾ ਹੋਊਗਾ ਉੱਥੇ ਵੇ ਖੋਲਾਂਗੇ ਅਸੀਂ, ਨਹੀਂ ਤਾਂ ਉਹਨਾਂ ਦਾ ਸਾਨੂੰ ਜਿਹੜਾ ਲਾਗੇ ਦੇ ਨਗਰ ਆ ਜਿੰਨੇ ਵੀ ਆ ਉਹ ਸਾਨੂੰ ਸਹਿਯੋਗ ਦੇਣ ਆ। ਸੋ ਜਿਹੜਾ ਹੈਗਾ ਲੰਗਰ ਵੱਲੋਂ ਸਾਨੂੰ ਕਿਸੇ ਕਮੀ ਦੀ ਕਮੀ ਨਹੀਂ ਆ ਰਹੀ ਵੀ, ਸਾਨੂੰ ਬਹੁਤ ਸਹਿਯੋਗ ਦੇ ਰਹੇ ਆ। ਤੇ ਇਸ ਕਰਕੇ ਸਿੰਘ ਚੜ੍ਹਦੀ ਕਲਾ ਦੇ ਵਿੱਚ ਆ ਤੇ ਅਸੀਂ ਜਿਹੜਾ ਅੱਗੇ ਵਧਣਾ ਵਾ। ਅੱਜ ਮੀਟਿੰਗ ਦੇ ਵਿੱਚ ਉਹ ਨਿਕਲਦਾ ਠੀਕ ਆ, ਨਹੀਂ ਨਿਕਲਦਾ ਨਹੀਂ ਤੇ ਅਸੀਂ ਅੱਗੇ ਵਧਾਂਗੇ।
ਆ ਬਜ਼ੁਰਗ ਵੀ ਇੱਧਰ ਦੇਖ ਰਹੇ ਆ। ਬਜ਼ੁਰਗੋ, ਮੈਨੂੰ ਲੱਗਦਾ ਕਿ ਸੱਤਰ ਅੱਸੀ ਸਾਲ ਦੇ ਲਾਗੇ ਪਹੁੰਚ ਗਏ ਹੈ।
ਹਾਂਜੀ ਹਾਂਜੀ,
ਹਾਂ, ਅੱਜ ਵੀ ਜੋਸ਼ ਫਿਰ ਪੂਰਾ ਸ਼ੰਭੂ ਬਾਰਡਰ ਤੇ ਆ ਗਏ।
ਪੂਰਾ ਜੋਸ਼ ਹੈ ਜੀ, ਪੂਰੇ ਪੂਰੇ ਜੋਸ਼ ਦੇ ਨਾਲ ਆਏ ਆ।
ਹੈ ਹੈ
ਸਭ ਤੋਂ ਪਹਿਲਾਂ ਮੈਂ ਟਰਾਲੀ ਬਾਰੇ ਗੱਲ ਕਰਦਾ।
ਹੈ ਵਿਰਸਾ।
ਇਹ ਸਾਡਾ ਵਿਰਸਾ ਜੀ। ਪਹਿਲੋਂ ਸਾਡੇ ਕੋਲ ਗੱਡੇ ਹੁੰਦੇ, ਉਹ ਗੱਡੇ ਵੀ ਇਸੇ ਤਰ੍ਹਾਂ ਉਹਨਾਂ ਨੂੰ ਕੋਕੇ ਕਾਕੇ ਲਾ ਕੇ ਐ ਵਧੀਆ ਬਣਾਏ ਹੁੰਦੇ।
ਹੂੰ ਹਾਂ
ਤੇ ਹੁਣ ਜਿਹੜੀਆਂ ਟਰਾਲੀਆਂ ਵੇਖੋ, ਇਹ ਅਸੀਂ ਸੰਘਰਸ਼ ਵਾਸਤੇ ਜਿਹੜੀ ਆ ਟਰਾਲਾ ਜਿਹੜਾ ਇਹਨੂੰ ਤਿਆਰ ਕੀਤਾ ਵਾ, ਇਹਦੇ 'ਚ ਅੱਜ ਕੱਲ੍ਹ ਜੋ ਸੁਵਿਧਾ ਜਿਹੜੀ ਚਾਹੀਦੀ ਆ ਸਾਰੀ ਜ਼ਿੰਦਗੀ ਵਾਸਤੇ, ਉਹ ਸਾਰੀ ਸੁਵਿਧਾ ਇਹਦੇ ਵਿੱਚ ਰੱਖੀ ਹੋਈ ਆ। ਤੇ ਬਾਕੀ ਅਸੀਂ ਜਾਬਤਾ ਬੰਦ ਜਾਬਤਾ ਬੰਦ ਫੌਜ ਆ, ਕੋਈ ਹੁੱਲੜਬਾਜ਼ ਨਹੀਂ ਗੇ। ਇੱਕ ਹੁੱਲੜਬਾਜ਼ੀ ਕਰਾਂਗੇ ਜਾਂ ਕੋਈ ਕਾਹਲੀ ਕਰਾਂਗੇ, ਇਹ ਜੋ ਸਾਡੇ ਆਗੂ ਹੁਣ ਜਿਹੜੇ ਆ, ਦੋ ਫੋਰਮ ਜਿਹੜੇ ਇਕੱਠੇ ਹੋਏ ਆ, ਦੋ ਸੌ ਜਿਹੜੀ ਆ ਜਥੇਬੰਦੀ ਉਹ ਇਕੱਠੀ ਹੋਈ ਆ, ਤੇ ਉਹ ਸਾਰਿਆਂ ਦਾ ਜੋ ਤੋਂ ਹੁਕਮ ਆਉਂਦਾ, ਜੋ ਚੱਲੂਗਾ, ਜੋ ਸਾਡੇ ਆਗੂ ਕਹਿਣਗੇ ਉਹਦੇ ਅਨੁਸਾਰ ਅਸੀਂ ਜਿਹੜਾ ਉਹ ਅਸੀਂ ਚੱਲਾਂਗੇ।
ਹੂੰ ਵਿਰਸੇ ਦੀ ਗੱਲ ਤੁਸੀਂ ਕੀਤੀ ਹੈ, ਮੈਨੂੰ ਸੰਮਾਂ ਵਾਲੀ ਡਾਂਗ ਵੀ ਚੇਤੇ ਆ ਗਈ ਵੀ ਉਦੋਂ ਬਜ਼ੁਰਗ ਐ ਸੰਮਾਂ ਵਾਲੀ ਡਾਂਗ ਕੋਲ ਰੱਖਦੇ ਸੀ।
ਤੇ ਪੂਰੇ ਹਾਂਜੀ ਹਾਂ, ਸੰਮਾਂ ਵਾਲੀ ਡਾਂਗ, ਖੂੰਡਾ, ਕੋਕਿਆਂ ਵਾਲਾ ਖੂੰਡਾ ਰੱਖਦੇ ਕੋਲ।
ਹਾਂ
ਹੁਣ ਸਾਡੇ ਕੋਲ ਝੰਡੇ ਆ ਗਏ ਆ, ਤੇ ਉਹ ਅਸੀਂ ਝੰਡਾ ਜਿਹੜਾ ਉਹ ਹਰ ਵਕਤ ਅਸੀਂ ਆਪਣੇ ਮੋਢੇ ਰੱਖਦੇ ਆ।
ਹਾਂ
ਇਸ ਕਰਕੇ ਜਿਹੜਾ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਹੈ ਸੰਘਰਸ਼ ਆ, ਜੇ ਸੰਘਰਸ਼ ਨਹੀਂ ਲੜਿਆ ਜਾਂਦਾ ਤੇ ਜ਼ਿੰਦਗੀ ਸਾਡੀ ਬਿਲਕੁਲ ਨਕਾਰੀ ਆ। ਤੇ ਜਿੰਨਾ ਚਿਰ ਸੰਘਰਸ਼ ਲੜੇ ਨਹੀਂ ਜਾਂਦੇ, ਓਨਾ ਚਿਰ ਸਰਕਾਰਾਂ ਕੁਛ ਦਿੰਦੀਆਂ ਨਹੀਂ ਆ।
ਹੂੰ
ਇਸ ਕਰਕੇ ਅਸੀਂ ਜਿਹੜਾ ਆਪਣਾ ਪੂਰੀ ਮਜ਼ਬੂਤੀ ਦੇ ਨਾਲ ਹੌਸਲੇ ਸਾਡੇ ਪੂਰੇ ਬੁਲੰਦ ਆ। ਜਦੋਂ ਵੀ ਸਾਨੂੰ ਆਰਡਰ ਆਇਆ, ਉਸੇ ਵੇਲੇ ਅਸੀਂ ਜਿਹੜੇ ਅੱਗੇ ਨੂੰ ਤੁਰ ਤੁਰਾਂਗੇ।
ਹੂੰ ਅੱਛਾ, ਰਾਤ ਨੂੰ ਕੋਈ ਤੰਗੀ ਤੁੰਗੀ ਤੇ ਨਹੀਂ ਆਉਂਦੀ ਐ?
ਹਾਂਜੀ।
ਠੀਕ ਚੱਲ ਰਿਹਾ ਕੰਮ?
ਨਹੀਂ ਜੀ, ਕੋਈ ਤੰਗੀ ਨਹੀਂ ਆਉਂਦੀ, ਬਿਲਕੁਲ ਫਸਟ ਕਲਾਸ ਅਸੀਂ ਸੋਈਦਾ ਇਹਦੇ ਵਿੱਚ, ਜਿੰਨੇ ਵੀ ਦਸ ਬੰਦੇ ਅਸੀਂ।
ਇਹਦੇ ਥੱਲੇ ਨਾ ਆਹ ਜਿਹੜੇ ਬੈੱਡ ਆ, ਇਹਦੇ ਥੱਲੇ ਸ਼ੌਕਰ ਲੱਗੇ ਆ।
ਹੂੰ ਅੱਛਾ।
ਹਾਂਜੀ, ਇਹ ਇਹ ਬੈੱਡ ਦੇ ਥੱਲੇ ਸ਼ੌਕਰ ਆ, ਤੁਸੀਂ ਪਿੱਛੇ ਹੋ ਕੇ ਵੇਖਿਓ।
ਹੂੰ
ਇਹ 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 ਵੀ ਜੰਪ ਦਿੰਦੇ, ਜੋ ਜਿੰਨੀ ਮਰਜ਼ੀ ਸਪੀਡ 'ਚ ਜਾਵੇ, ਅੰਦਰ ਬੈਠਿਆਂ ਨੂੰ ਮਤਲਬ Luxury ਗੱਡੀ ਵਾਂਗੂ ਤੁਹਾਨੂੰ ਮਤਲਬ ਉਹ ਉਹ ਫੀਲ ਹੋਊਗਾ, ਤੁਸੀਂ ਪਿੱਛੇ ਹੋ ਕੇ ਤੁਹਾਨੂੰ ਉਹ ਵੀ ਵਿਖਾਵਾਂਗੇ।
ਹੂੰ
ਦੂਜੀ ਗੱਲ ਹੈ ਵੀ ਇਹ ਸਾਡੇ ਨਾਲ ਨਾ ਚਲੋ ਪਰਮੇਸ਼ਰ ਨੇ ਸਾਨੂੰ ਬਖਸ਼ਿਆ ਬਖਸ਼ਿਆ, ਸਾਡੇ ਵੱਡ ਵਡੇਰਿਆਂ ਦਾ ਇਤਿਹਾਸ ਆ, ਅਸੀਂ ਆਪਣੇ ਕਿੱਤੇ ਨਾਲ ਜੁੜੇ ਆ, ਠੀਕ ਹੈ ਜੀ। ਇਹ ਫੋਰਚੂਨਰ ਗੱਡੀ ਵੀ ਲੈ ਸਕਦੇ ਨਹੀਂ, ਪਰ ਇਹ ਸਾਡਾ ਕਿੱਤਾ ਵਾ, ਇਹ ਸਾਡਾ ਵਿਰਸਾ ਵਾ, ਅਸੀਂ ਇਹਨੂੰ ਸਾਂਭ ਕੇ ਰੱਖਿਆ ਵਾ, ਅਸੀਂ ਇਹਦੇ ਨਾਲ ਹੀ ਨਿਭਾਂਗੇ। ਸਰਕਾਰ ਅੱਜ ਸਾਡੇ ਨਾਲ ਕੀ ਕਰਦੀ, ਸਾਡੀ ਵਿਰਾਸਤ, ਸਾਡਾ ਕਿੱਤਾ ਸਾਡੇ ਕੋਲ ਖੋਹ ਰਹੀ ਆ। ਸਾਡੀ ਇਹ ਸਰਕਾਰ ਨਾਲ ਲੜਾਈ ਹੈ ਵੀ ਸਾਨੂੰ ਜੇ ਤੂੰ ਦੇ ਨਹੀਂ ਨਾ ਕੁਝ ਸਕਦੇ, ਸਾਡੇ ਕੋਲ ਖੋਹ ਵੀ ਨਾ। ਦੇਣਾ ਤੇ ਸਰਕਾਰ ਤੋਂ ਨਹੀਂ ਕਦੀ ਕੋਈ ਸਰਕਾਰ ਨੇ, ਜੋ ਪਾਕਿਸਤਾਨ ਬਣਿਆ ਵਾ, ਹਿੰਦੁਸਤਾਨ ਆਜ਼ਾਦ ਹੋਇਆ, ਕਿਸੇ ਸਰਕਾਰ ਨੇ ਕੁਝ ਨਹੀਂ ਦਿੱਤਾ, ਕਿਸਾਨੀ ਨੂੰ ਮਾਰਿਆ ਹੀ ਆ। ਕਿਸਾਨੀ ਇੱਕ ਇਹੋ ਜਿਹਾ ਕਿੱਤਾ ਜਿਹੜਾ ਅਜੇ ਤੱਕ ਵੀ ਲੋਕਾਂ ਨੂੰ ਸਰਜੀਤ ਰੱਖ ਰਹੀ ਆ। ਹੁਣ ਤੁਸੀਂ ਵੇਖ ਲਓ ਵੀ ਲੋਕਡਾਊਨ ਦੇ ਵਿੱਚ ਜੇ ਬਚਾਇਆ ਤੇ ਇਕੱਲੀ ਕਿਸਾਨੀ ਨੇ ਹੀ ਬਚਾਇਆ ਵਾ। ਇਹ ਕਰਕੇ ਇਹ ਸਰਕਾਰ ਦਾ ਇਰਾਦਾ ਵਾ ਹੁਣ ਜਿਹੜਾ ਇਹ ਸਭ ਕੁਝ ਅੱਗੇ ਵੇਚਤਾ, ਰਹਿ ਕੀ ਗਿਆ? ਸਿਰਫ ਕਿਸਾਨੀ। ਉਹ ਵੀ ਹੁਣ ਸਰਕਾਰ ਤੁੱਲੀ ਆ, ਮੋਦੀ ਸਰਕਾਰ, ਵੀ ਕਿਸਾਨੀ ਕਿਸਾਨਾਂ ਕੋਲ ਰਹਿਣ ਨਹੀਂ ਦੇਣੀ। ਕਿਸਾਨ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਅੱਜ ਤੁਸੀਂ ਵੇਖ ਲਓ, ਇੱਥੇ ਕੋਈ ਵੀ ਅਜੇ ਲੰਗਰ ਲੱਗਾ ਵਾ, ਅਸੀਂ ਆਪਣੇ ਵਾਸਤੇ ਨਹੀਂ ਲਿਆਏ, ਅਸੀਂ ਕਾਇਨਾਤ ਵਾਸਤੇ ਰਾਸ਼ਨ ਲੈ ਕੇ ਆਏ ਆ। ਜਿਹੜਾ ਵੀ ਇੱਥੇ ਆਵੇ ਆ ਕੇ ਛਕਦਾ ਵਾ, ਭਾਵੇਂ ਅਸੀਂ ਛਕਾਉਣੇ ਭਾਵੇਂ ਲਾਗਲੇ ਪਿੰਡ ਵਾਲਾ। ਅਸੀਂ ਤੇ ਇਹੋ ਜਿਹਾ ਕਿਸੇ ਨਾਲ ਮਿੱਤ ਮੱਤ ਭੇਦ ਕੋਈ ਰੱਖਿਆ ਹੀ ਨਹੀਂ ਆ। ਪਰ ਫੇਰ ਵੀ ਸਰਕਾਰ ਸਾਨੂੰ ਕਿਉਂ ਅਣਗੌਲਿਆ ਕਰ ਰਹੀ ਆ, ਕਿਉਂ ਇੰਨਾ ਵੱਡਾ ਸਾਡੇ ਨਾਲ ਵਿਤਕਰਾ ਹੋ ਰਿਹਾ ਵਾ, ਇਹ ਸਾਡੀ ਸਮਝ ਤੋਂ ਪਰਾਂ ਵਾ। ਕੀ ਅਸੀਂ ਪਾਕਿਸਤਾਨ ਨੂੰ ਆਏ ਆ? ਕੀ ਸਾਡਾ ਕੋਈ ਹੋਰ ਦੇਸ਼ ਆ? ਜੇ ਤੁਸੀਂ ਲਾ ਲਓ ਦੇਸ਼ ਨੂੰ ਆਜ਼ਾਦ ਕਰਾਉਣ ਕਰਾਉਣ ਵਾਸਤੇ ਸਭ ਤੋਂ ਵੱਡੀ ਕੁਰਬਾਨੀ ਪੰਜਾਬ ਦੀ। ਜਦੋਂ ਵੀ ਹਿੰਦੁਸਤਾਨ ਤੇ ਸੰਕਟ ਆਇਆ ਵਾ, ਪੰਜਾਬ ਅੱਗੇ ਹੋ ਕੇ ਲੜਿਆ। ਅੱਜ ਤੋਂ ਤੁਸੀਂ ਪਿਛਲਾ ਇਤਿਹਾਸ ਸੌ ਸਾਲ ਪੁਰਾਣਾ ਫੋਲ ਕੇ ਵੇਖ ਲਓ, ਜਦੋਂ ਵੀ ਲੜਿਆ ਪੰਜਾਬ ਹੀ ਲੜਿਆ ਵਾ। ਵੱਧ ਤੋਂ ਵੱਧ ਜਿੰਨਾ ਹੈਲਪ ਕੀਤੀ ਹਿੰਦੁਸਤਾਨ ਦੀ ਪੰਜਾਬ ਨੇ ਕੀਤੀ ਆ। ਗੁਜਰਾਤ ਵਰਗੇ ਸੂਬੇ ਨੇ ਲੁੱਟ ਕੇ ਹੀ ਖਾਧਾ ਹਿੰਦੁਸਤਾਨ ਨੂੰ, ਬਚਾਇਆ ਕਿਹਨੇ? ਪੰਜਾਬ ਨੇ। ਅੱਜ ਪੰਜਾਬ ਜੇ ਆਪਣੇ ਹੱਕੀ ਮੰਗਾਂ ਸ਼ਾਂਤਮਈ ਢੰਗ ਨਾਲ ਲੈਣ ਆਇਆ ਵਾ ਤੇ ਸਾਡੇ ਨਾਲ ਇਹ ਵਰਤੀਰਾ ਹੋ ਰਿਹਾ। ਅਸੀਂ ਹੱਥ ਜੋੜ ਰਹੇ ਆ, ਉਹ ਗਾੜੀਓ ਪੱਕੇ ਫੈਰ ਵੀ ਸਾਨੂੰ ਵੱਜੇ ਆ, ਅੱਥਰੂ ਗੈਸ ਵੀ ਵੱਜੇ ਆ, ਕੋਈ ਇਹੋ ਜਿਹਾ ਤਸ਼ੱਦਦ ਨਹੀਂ ਜਿਹੜਾ ਸਰਕਾਰ ਨੇ ਸਾਡੇ ਉੱਤੇ ਨਹੀਂ ਢਾਇਆ। ਪਰ ਫਿਰ ਵੀ ਅਸੀਂ ਆਪਣੇ ਗੁਰੂਆਂ ਨੂੰ ਚੇਤੇ ਰੱਖਦੇ ਹੋਏ ਉਹਨਾਂ ਦੇ ਜ਼ਬਰ ਦਾ ਮੁਕਾਬਲਾ ਆਪਣੇ ਸਬਰ ਨਾਲ ਦੇ ਰਹੇ ਆ। ਅਸੀਂ ਆਪਣੀਆਂ ਮੰਗਾਂ ਮਨਾਵਾਂਗੇ। ਸਾਡੇ ਸਿੰਘ ਜ਼ਖਮੀ ਵੀ ਹੋਣ ਡਏ ਆ, ਸਾਡੇ ਤੇ ਤਸ਼ੱਦਦ ਇੰਨਾ ਜ਼ਿਆਦਾ ਹੋ ਰਿਹਾ ਵੀ ਤੇ ਕਹਿਣੇ ਕਥਨੇ ਤੋਂ ਬਾਹਰ ਆ। ਤੁਸੀਂ ਮੀਡੀਆ ਵਾਲੇ ਵੇਖਿਆ ਹੀ ਹੋਣਾ ਕਿ ਜੋ ਸਾਡੇ ਨਾਲ ਹਾਲਾਤ ਅੱਜ ਕੱਲ੍ਹ ਸਰਕਾਰ ਕਰ ਰਹੀ ਆ। ਇਹ ਕਰਕੇ ਸਾਡੀ ਸਰਕਾਰ ਅੱਗੇ ਹੱਥ ਜੋੜ ਕੇ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਆ, ਆਹ ਜਿਹੜੀਆਂ ਸਾਡੀਆਂ ਸ਼ੌਨੋ ਸ਼ੌਕ ਤੇ ਸਾਡਾ ਸ਼ੌਕ ਆ, ਵਾਹੀ ਵੀ ਸਾਡਾ ਸ਼ੌਕ ਆ, ਉਹ ਸਾਡਾ ਕਿੱਤਾ ਵੀ ਆ, ਸਾਡਾ ਸ਼ੌਕ ਵੀ। ਅਸੀਂ ਆਪਣਾ ਕਿੱਤਾ ਜਿਹੜਾ ਸ਼ੌਕ ਨਾਲ ਕਰਦੇ ਆ, ਸ਼ੌਕ ਨਾਲ ਕਰਕੇ ਹਰ ਜੀ ਦਾ, ਹਰ ਆਦਮੀ ਦਾ ਢਿੱਡ ਭਰਦੇ ਆ। ਅਸੀਂ ਕੋਈ ਗੁਨਾਹ ਨਹੀਂ ਕਰ ਰਹੇ, ਅਸੀਂ ਕੋਈ ਅਪਰਾਧ ਨਹੀਂ ਕਰ ਰਹੇ। ਸਾਨੂੰ ਹਰ ਵਾਰੀ ਸਰਕਾਰ ਅੱਤਵਾਦੀ ਪੇਸ਼ ਕਰਦੀ ਆ, ਸਿੱਖ ਅੱਤਵਾਦੀ, ਪਰ ਨਹੀਂ, ਅਸੀਂ ਅੱਤਵਾਦੀ ਨਹੀਂ, ਅਸੀਂ ਕਿਸੇ ਦਾ ਕੋਈ ਵਿਰੋਧ ਰੱਖ ਕੇ ਨਹੀਂ ਚੱਲਦੇ। ਅਸੀਂ ਤੇ ਸਮੁੱਚਾ ਹੀ ਚਾਹੁੰਦੇ ਆ ਵੀ ਸਾਰਾ ਇੱਕ ਹੀ ਹੋਵੇ, ਸਾਰੇ ਹਰ ਬੰਦੇ ਨੂੰ ਆਜ਼ਾਦੀ ਹੋਵੇ ਆਪਣੀ ਗੱਲ। ਅਸੀਂ ਸਰਕਾਰ ਕੋਲ ਮੰਗਾਂ ਲੈਣ ਚੱਲੇ, ਅਸੀਂ ਕੋਈ ਸਰਕਾਰ ਨਾਲ ਲੜਾਈ ਸਾਡੀ ਕੋਈ ਨਹੀਂ ਆ। ਇੱਥੋਂ ਮੰਗਾਂ ਦੇ ਦੇ, ਸਾਡੀ ਮੰਗ ਮੰਨ ਲਈ, ਵਾਪਸ ਚੱਲ ਜਾਂਦੇ। ਸਾਡੀ ਸਰਕਾਰ ਨਾਲ ਕੋਈ ਇਹੋ ਜਿਹਾ ਮਸਲਾ ਨਹੀਂ ਆ। ਇੰਨੀਆਂ ਬੇਨਤੀਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਜੇ ਰਹਿਣਾ ਪਿਆ ਲੰਮੇ ਸਮੇਂ ਲਈ ਤੇ ਤੁਹਾਡੇ ਕੋਲ ਤੇ ਆ ਬੜਾ Luxury ਕੰਮ ਆ, ਤੁਸੀਂ ਤੇ ਮੈਨੂੰ ਲੱਗਦਾ ਸਾਲ ਛੇ ਮਹੀਨੇ ਜਿੰਨਾ ਮਰਜ਼ੀ ਰਹਿ ਲਓ।
ਹਾਂਜੀ ਬਿਲਕੁਲ ਜੀ, ਜਿੰਨਾ ਸਮਾਂ ਸਾਨੂੰ ਲੱਗੂਗਾ ਅਸੀਂ ਆਪਣੀਆਂ ਹੱਕੀ ਮੰਗਾਂ ਦਾ ਜਿਹੜਾ ਇੰਤਜ਼ਾਰ ਕਰ ਰਹੇ ਹਾਂ ਬੜੇ ਲੰਮੇ ਸਿਰ ਬੜੇ ਲੰਮੇ ਸਮੇਂ ਤੋਂ ਅਸੀਂ ਇੰਤਜ਼ਾਰ ਕਰ ਰਹੇ ਹਾਂ, ਉਹ ਸਾਡਾ ਸਮਾਂ ਆ ਚੁੱਕਾ ਵਾ। ਅਸੀਂ ਆਪਣੀਆਂ ਹੱਕੀ ਮੰਗਾਂ ਲੈ ਕੇ ਹੀ ਵਾਪਸ ਜਾਵਾਂਗੇ, ਚਾਹੇ ਸਾਨੂੰ ਇੱਕ ਸਾਲ ਲੱਗੇ, ਚਾਹੇ ਇੱਕ ਘੰਟਾ ਲੱਗੇ, ਚਾਹੇ ਦਸ ਸਾਲ ਲੱਗਣ, ਹੁਣ ਵਾਪਸ ਨਹੀਂ ਜਾਵਾਂਗੇ ਪੰਜਾਬ ਦੀ ਧਰਤੀ ਨੂੰ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਸੈਂਟਰ ਗਵਰਨਮੈਂਟ ਕਰ ਦਿੰਦੀ।
ਹੂੰ
ਆਪਣੀਆਂ ਹੱਕੀ ਮੰਗਾਂ ਲੈ ਕੇ ਹੀ ਵਾਪਸ ਮੁੜਾਂਗੇ। ਹੁਣ ਪੱਕਾ ਮਨ ਬਣਾ ਕੇ ਆਏ ਹਾਂ ਅਸੀਂ, ਮੌਤ ਦੇ ਗਾਨੇ ਬੰਨ੍ਹ ਕੇ ਆਏ ਹਾਂ, ਸਰਕਾਰ ਦੇ ਨਾਲ ਪੂਰੀ ਟੱਕਰ ਲੈਣ ਵਾਸਤੇ ਇਸ ਟਾਈਮ ਤਿਆਰ ਹਾਂ ਅਸੀਂ।
ਹੂੰ
ਬੜੇ ਹੀ ਸਬਰ ਦੇ ਨਾਲ ਅਸੀਂ ਚੱਲ ਰਹੇ। ਤੁਹਾਡਾ ਮੀਡੀਆ ਸਾਰਾ ਦੇਖ ਰਿਹਾ ਵਾ, ਸਾਡੀਆਂ ਅੱਖਾਂ ਦੇ ਵਿੱਚ ਹੰਝੂ ਆਉਂਦੇ, ਰਾਤ ਨੂੰ ਸੌਂ ਜਾਈਦਾ ਲੇਕਿਨ ਅੱਖਾਂ ਦੇ ਵਿੱਚ ਹੰਝੂ ਆਉਂਦੇ ਵੀ ਸਾਡੇ ਨਾਲ ਇੰਨਾ ਬੁਰਾ ਵਰਤੀਰਾ ਸਰਕਾਰ ਨੇ ਕੀਤਾ ਵਾ। ਮੈਂ ਪਰਸੋਂ ਉੱਥੋਂ ਚੱਲ ਕੇ ਆਇਆ, ਇਹਨੂੰ ਮੇਰੀਆਂ ਅੱਖਾਂ ਦੇ ਵਿੱਚ ਹੰਝੂ, ਦੋ ਬੰਦਿਆਂ ਨੇ ਪੁੱਛਿਆ ਕੀ ਗੱਲ ਹੋ ਗਈ ਆ, ਲੇਕਿਨ ਮਨ ਦੇ ਵਿੱਚ ਇੰਨਾ ਜਜ਼ਬਾ ਆਇਆ ਵੀ ਇਹ ਸਰਕਾਰ ਨੇ ਵਤੀਰਾ ਕੀਤਾ ਸਾਡੇ ਨਾਲ। ਮੈਂ ਆਰਮੀ ਦੀ ਜੌਬ ਵੀ ਕਰਕੇ ਆਇਆ, ਲੇਕਿਨ ਇੰਨਾ ਤਸ਼ੱਦਦ ਮੈਂ ਨਹੀਂ ਵੇਖਿਆ ਜਿੰਨਾ ਸਰਕਾਰ ਨੇ ਸਾਡੇ ਨਾਲ ਕੀਤਾ ਵਾ। ਇੰਨੀ ਇਹਨਾਂ ਦੁਸ਼ਮਣਾਂ ਨਾਲੋਂ ਵੀ ਵੱਧ ਸਾਡੇ ਤੇ ਅਤਿਆਚਾਰ ਕੀਤਾ। ਇੰਨਾ ਦੁਸ਼ਮਣ ਨੂੰ ਵੀ ਕੋਈ ਨਹੀਂ ਕਰਦਾ, ਦੁਸ਼ਮਣ ਵੀ ਆਪਣੇ ਘਰ ਆ ਕੇ ਹੱਥ ਜੋੜਦੇ, ਉਹਨੂੰ ਆਖੀਦਾ ਕੋਈ ਗੱਲ ਨਹੀਂ, ਪਿਛਲੀਆਂ ਕੀਤੀਆਂ ਭੁੱਲ ਜਾਈਦਾ, ਪਰ ਸਰਕਾਰ ਨੇ ਜੋ ਸਾਡੇ ਨਾਲ ਅਤਿਆਚਾਰ ਕੀਤਾ ਵਾ ਬਹੁਤ ਹੀ ਨਿੰਦਣਯੋਗ ਤੇ ਮੰਦਭਾਗਾ ਵਾ।
ਹੂੰ ਇੱਕ ਵਾਰੀ ਮੈਂ ਨਾ ਵੀ ਨਾਰਾ ਲਾ ਕੇ ਪਤਾ ਲੱਗ ਜੇ ਵੀ ਜੋਸ਼ ਬਾਬਿਆਂ 'ਚ ਪੂਰਾ ਆ, ਚੱਕ ਦੋ ਫੱਟੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ,
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਜਿੰਦਾਬਾਦ।
ਤਾਂ ਬਿਲਕੁਲ ਦੇਖ ਸਕਦੇ ਹੋ ਤੁਸੀਂ ਜੋਸ਼ ਵੀ ਪੂਰਾ ਹੈ ਤੇ ਇਹ ਇਹਨਾਂ ਦਾ ਜਿੱਥੇ ਰਹਿ ਰਿਹਾ ਐਵੇਂ ਆ ਪੂਰਾ ਆਨੰਦ ਹੈ। ਤਾਂ ਇਹ ਤਾਂ ਨਹੀਂ ਜਾਂਦੇ ਭਾਈ ਜਦੋਂ ਤੱਕ ਇਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਤਾਂ ਪ੍ਰਬੰਧ ਕਰਕੇ ਆਏ ਆ ਤੇ ਛੇ ਛੇ ਮਹੀਨਿਆਂ ਦਾ ਰਾਸ਼ਨ ਲੈ ਕੇ ਆਏ ਆ। ਇਹ ਤਸਵੀਰ ਹੈ, ਇੱਕ ਪੰਜਾਬ ਦੀ ਤਸਵੀਰ ਹੈ, ਪੰਜਾਬ ਦੇ ਲੋਕਾਂ ਦੀ ਤਸਵੀਰ ਹੈ, ਜਿਸ ਢੰਗ ਦੇ ਨਾਲ ਪੇਸ਼ ਕੀਤਾ ਜਾਂਦਾ ਹੈ ਜਾਂ ਗਲਤ ਬੋਲਿਆ ਜਾਂਦਾ, ਪਰ ਇਹ ਤੁਹਾਨੂੰ ਸੱਚਾਈ ਅਸੀਂ ਦਿਖਾ ਰਹੇ ਹਾਂ। ਬਿਲਕੁਲ ਵਿੱਚ ਵਿਚਰੇ ਹੋਏ ਆ ਤਾਂ ਫਿਰ ਪਤਾ ਲੱਗਦਾ ਤੁਹਾਡੇ ਨਾਲ ਹਰੇਕ ਤਸਵੀਰ। ਬਾਕੀ ਇਹ ਤੁਹਾਨੂੰ ਟਰਾਲੀ ਅਸੀਂ ਦਿਖਾਈ ਹੈ, ਕਿੰਨੀ ਸ਼ਾਨਦਾਰ ਬਾਬਿਆਂ ਨੇ ਬਣਾਈ ਹੈ ਔਰ ਬੈਠੇ ਹੋਏ ਨੇ ਤੇ ਔਰ ਕਹਿੰਦੇ ਆ ਕਿ ਮੰਗਾਂ ਆਪਣੀਆਂ ਮਨਾ ਕੇ ਤੇ ਹੱਕ ਆਪਣਾ ਲੈ ਕੇ ਵਾਪਸ ਜਾਵਾਂਗੇ।